ਮਾਨਯੋਗ ਡੀਜੀਪੀ ਪੰਜਾਬ શ્રી ਕੁਵਾਰਾ ਵਿਧਕ ਜੀ ਤੇ ਦਿਸ਼ਨ ਨਿਤੀ ਸ਼ੇਠ ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅਨਾਹ ਕਤਲ ਜਿਹੜਾ ਹੈਗਾ ਉਹਨੂੰ 12 ਘੰਟੇ ਦੇ ਵਿੱਚ ਉਹਦੀ ਗੁੱਥੀ ਸੁਲਝਾ ਲਈ ਗਈ ਹੈ 1 ਦਸੰਬਰ ਤਕਰੀਬਨ ਰਾਤੀ 10 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਇੱਕ ਕਰਨ ਕੁਮਾਰ ਦੇ ਥਰੂ कि ਉਹਦੇ ਪਿਤਾ ਸੁਰਜ ਕੁਮਾਰ ਦਾ ਕਿਸੇ ਅਣਪਛਾਤੇ ਲੋਕਾਂ ਨੇ ਜਿਹੜਾ ਕਤਲ ਕਰ ਦਿੱਤਾ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕਰਨ ਕੁਵਾਰਤੀ ਸਟੇਟਮੈਂਟ ਤੇ ਮੁਕਦਮਾ ਦਰਜ ਕੀਤਾ ਗਿਆ ਸੀਗਾ ਮੁਕਦਮਾ ਦਰਜ ਕਰਨ ਉਪਰੰਤ ਆ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ ਗਈਆਂ ਜਿਦੀ ਨਿਗਰਾਨੀ ਐਸਪੀਡੀ ਡੀਐਸਪੀ ਸਬਡਿਵੀਜ਼ਨ ਕਪੂਰਥਲਾ ਐਸਐਚਓ ਸਦਰ ਕਪੂਰਥਲਾ ਅਤੇ ਇਚਾਰਜ ਜੀ ਇਹ ਵੱਲੋਂ ਕੀਤੀ ਗਈ ਹੈ ਵਕ ਵਕ ਪਹਿਲੂ ਹਾ ਤੋਂ ਜਿਹੜੀ ਇਹਦੀ ਤਫਤੀਸ਼ ਬੜੀ ਡੂੰਘਾਈ ਨਾਲ ਕੀਤੀ ਗਈ ਜਿਹਦੇ ਵਿੱਚ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਜਿਹੜਾ ਇਹ ਕਤਲ ਦੀ ਜਿਹੜੀ ਕੌਨਸਪਿਰੇਸੀ ਸੀਗੀ ਉਹ ਸੂਰਜ ਕੁਮਾਰ ਦਾ ਮੁੰਡਾ ਜਿਹੜਾ ਕਰਨ ਕੁਮਾਰ ਹੈ ਉਹਦੇ ਵੱਲੋਂ ਹੀ ਰਚੀ ਗਈ ਸੀ ਜਿਹੜਾ ਕਰਨ ਕੁਮਾਰ ਹੈਗਾ ਹੈ ਉਹਦਾ ਉਹਦਾ ਮੇਨ ਮੋਟਿਵੇ ਸੀਗਾ ਕਿ ਜਿਹੜਾ ਉਹਦੇ ਪਿਓ ਦੀ ਜਿਹੜੀ ਆ ਜ਼ਮੀਨ ਹੈਗੀ ਐ ਉਹ ਉਹਨੂੰ ਹਥਿਆਣਾ ਚਾਹੁੰਦਾ ਸੀਗਾ ਉਹਨੂੰ ਲੱਗਦਾ ਸੀ ਕਿ ਕਿਤੇ ਮੇਰੇ ਜਿਹੜੇ ਫਾਦਰ ਐ ਸੂਰਜ ਕੁਮਾਰ ਉਹ ਕਿਤੇ ਆਪਣੀ ਪ੍ਰਾਪਰਟੀ ਤੋਂ ਉਹਨਾਂ ਨੂੰ ਅਨੁਰਕਰਨ ਕੁਮਾਰ ਨੂੰ ਬੇਦਖਲ ਨਾ ਕਰ ਦੇਣ ਇਸ ਕਰਕੇ ਉਹਨੇ ਜਿਹੜੀ ਆਪਣੀ ਫਾਦਰ ਦੀ ਪ੍ਰਾਪਰਟੀ ਨੂੰ ਹੜਪਣ ਲਈ ਇਹ ਸਾਜ਼ਿਸ਼ ਰਚੀ ਜਿਹਦੇ ਵਿੱਚ ਉਹਨੇ ਆਪਣੇ ਤਿੰਨ ਮਿੱਤਰ ਤਰਸੀਮ ਲਾਲ ਬਿੱਲਾ ਮੰਗਤਰਾਮ ਗੋਲੀ ਅਤੇ ਹਰਜਿੰਦਰ ਸਿੰਘ ਜਿੰਦਰ ਇਹ ਤਿੰਨ ਮਿੱਤਰਾ ਦੀ ਜਿਹੜੇ ਨੇ ਇਹਨੇ ਆਪਣੀ ਮਦਦ ਲਈ ਹੈਗੀ ਹੈ ਅਤੇ ਇਸ ਕਤਲ ਨੂੰ ਜਿਹੜਾ ਇਲਜ਼ਾਮ ਦਵਾਇਆ ਗਿਆ ਹੈ ਸਰੇ ਦੋਸ਼ੀ ਕਿੱਥੇ ਦੇ ਰਹਿਣ ਵਾਲੇ ਹਨ ਜਿਹੜੇ ਦੋਸ਼ੀ ਹੈਗੇ ਆ ਉਹ ਸਰਤੂਲਾਪੁਰ थाना ਕਬੀਰਪੁਰ ਆ ਇੱਕ ਮੋਹੱਲਾ ਉੱਚਾ ਥੋੜਾ ਕਪੂਰਥਲਾ ਅਤੇ ਪੂਸਵਾਲ थाना ਕਬੀਰਪੁਰ ਇੱਥੇ ਇਹਨਾਂ ਇਹ ਯੰਗ ਮੁੰਡੇ ਹੀ ਹੈਗੇ ਆ ਜੀ 30 ਸਾਲ ਤੋਂ ਘੱਟ ਹੀ ਹੈ। ਬਿਲਕੁਲ ਹਜਿੰਦਰ ਸਿੰਘ ਜੰਦਰ ਹੈ ਉਹਦੇ ਉੱਤੇ ਪਹਿਲੇ ਹੀ ਲੜਾਈ ਝਗੜੇ ਦਾ ਇੱਕ ਮੁਕਦਮਾ ਕਪੀਰਪੁਰ ਥਾਣੇ 'ਚ ਦਰਜ ਹੈ ਜਦੇ ਵਿੱਚ ਇਹਦੀ ਅਰੈਸਟ ਪੈਂਡਿੰਗ ਸੀਗੀ। ਬਾਦਾਂ 'ਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਹੈਗਾ ਅਤੇ ਦੋਵੇਂ ਦਾਤਰ ਉਹ ਵੀ ਜਿਹੜੇ ਰਿਕਵਰ ਕਰ ਲਏ ਗਏ ਹਨ ਤੇ ਇਹਦੀ ਮੁਕਦਮੇ ਦੀ ਜੜ ਟੂਆ ਇਹਨਾਂ ਲੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ। ਜਿਹੜਾ ਮੁਕਦਮਾ ਇੱਕ ਮਾਨਵੀ ਰਿਸ਼ਤਿਆਂ ਤੇ ਵੀ ਅਸਰ ਕਰਦਾ ਹੈ ਕਿ ਪਿਓ ਦਾ ਕਤਲ ਪੁੱਤੂ ਲੋ ਕਰਾਇਆ ਗਿਆ ਖੁਲਸ ਨੂੰ ਪ੍ਰਾਇਮਰੀ ਕਾਰਨ ਕੀ ਦਿਖੇ ਕਿ ਇਹਨਾਂ ਦੀ ਉਹ ਫੈਮਿਲੀ ਬੈਕਗ੍ਰਾਉਂਡ ਸੀ ਕਿ ਕਿੰਨੇ ਕ ਪੈਸਿਆਂ ਦੇ ਸੂਚਰੇ ਸੀ ਡਿਸਪਿਊਟ ਸੀਗਾ ਜਿਸ ਤੋਂ ਇਹ ਸਾਰਾ ਕੁਝ ਹੋ ਪਾਇਆ ਜਿਹੜੀ ਮੋਢਲੀ ਪੁਸ਼ਕਿਸ਼ ਤੋਂ ਕਰਨ ਕੁਮਾਰ ਦੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਉਹਦੀ ਪਲੈਨਿੰਗ ਸੀਗੀ ਕਿ ਜਿਹੜੇ ਆਪਣੇ ਫਾਦਰ ਸੂਰਜ ਕੁਮਾਰ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਵੇਚ ਕੇ ਤਕਰੀਬਨ ਜਿਹੜਾ ਉਹਨੇ ਅੰਦਾਜ਼ਾ 20 ਲੱਖ ਰੁਪਏ ਦੱਸਿਆ ਹੈਗਾ ਉਹਦੇ ਇੰਨੇ ਪੈਸੇ ਨਾਲ ਵੇਚ ਕੇ ਉਹ ਬਾਹਰਲੇ ਮੁਲਕ ਤੇ ਜਿਹੜਾ ਉਹ ਜਾਣਾ ਚਾਹੁੰਦਾ ਸੀਗਾ ਤੇ ਇਸ ਮਤਲਬ ਨਾਲ ਹੀ ਹੋਨੇ ਜਿਹੜਾ ਇੱਕ ਕਤਲ ਨੂੰ ਅੰਜਾਮ ਦੋਇਆ ਤੇ ਇਹਨਾਂ ਨੂੰ ਕਤਲ ਕਰਨ ਨੇ ਉਹਨੂੰ ਕੁਝ ਆਫਰ ਕੀਤਾ ਸੀ ਸਰ ਉਹਨੇ ਕੋਈ ਅਮਾਉਂਟ ਹੀ ਹੈ ਬਿਲਕੁਲ ਜਿਹੜਾ ਕਤਲ ਕਰਨ ਵਾਲਿਆਂ ਨੂੰ ਜਿਹੜਾ 4 ਲੱਖ ਰੁਪਏ ਦਾ ਲਾਲਚ ਇਹਨੇ ਦਿੱਤਾ ਸੀਗਾ ਕਰਨ ਕੁਮਾਰ ਦੀ ਮਦਰ ਜਾਂ ਫੈਮਿਲੀ ਚ ਕੌਣ ਕੌਣ ਹੈ ਕਰਨ ਕੁਮਾਰ ਦੀ ਮਦਰ ਜਿਹੜਾ ਉਹਦਾ ਡਾਈਵੋਰਸ ਆਪਣੇ ਫਾਦਰ ਸੁਰਜ ਕੁਮਾਰ ਨਾਲ ਤਕਰੀਬਨ 12 ਸਾਲ ਪਹਿਲਾਂ ਹੋਇਆ ਸੀਗਾ ਤੇ ਜਿਹੜਾ ਕਰਨ ਆਪਣੀ ਵਾਈਫ ਤੇ ਆਪਣੇ ਬੱਚੇ ਨਾਲ ਰਹਿੰਦਾ ਸੀ ਠੀਕ ਧੰਨ ਜੀ ਥੈਂਕ ਯੂ